ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਵਲੀ ਸੁਖਮਨੀ ਮਹਿਲਾ ਪੰਜਵਾਂ ਸ਼ਲੋਕ ਇੱਕ ਓੰਕਾਰ ਸਤਗੁਰ ਪ੍ਰਸਾਦ ਆਦਿ ਗੁਰੇ ਨਮਹ ਜੁਗਾਦ ਗੁਰੇ ਨਮਹ ਸਤਗੁਰੈ ਨਮਹ ਸ੍ਰੀ ਗੁਰਦੇਵੇ ਨਮਹ ਅਸ਼ਟਪਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲਰ ਕਲਸਤਨ ਮਹਾ ਮਿਟਾਵੋ ਸਿਮਰੋ ਜਸ ਬਿਸੰਪਰ ਏਕਾ ਨਾਮ ਜਪਤ ਅਗਨਤ ਅਨੇਕਾ ਵੇਦ ਪੁਰਾਨ ਸਿਮਰਿਤ ਸੁਦਾਖੀਰ ਕਿੰਨੇ ਰਾਮ ਨਾਮ ਇੱਕ ਆਖੀਰ ਕਿਨ ਕਾ ਇੱਕ ਜਿਸ ਜੀਅ ਬਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੈ ਕਾਖੀ ਏਕਾ ਦਰਸ ਤੋ ਹਾਰੋ ਨਾਨਕ ਓਨ ਸੰਗ ਮੋਹਾ ਉਧਾਰੋ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ भगत जणा का मन विश्राम रहआव प्रभु कै सिमरन करा बना बसा प्रभु कै सिमरन दुख जमनसा प्रभु कै सिमरन काल परहरा प्रभु कै सिमरन दुश्मन टरा प्रभु सिमरत कुछ बिकन लाग्या प्रभु कै सिमरन अंधी न जाग्या प्रभु कै सिमरन पो नबे आपा प्रभु कै सिमरन दुख न संताप प्रभु कै सिमरन साधु कै संगा ਸਰਬਨਿਧਾਨ ਨਾਨਕਰ ਰੰਗ ਪ੍ਰਭ ਕੈ ਸਿਮਰਨ hrte ਸਿਧਨੋ ਨੀਧ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕੈ ਸਿਮਰਨ ਜਪਤ ਪਪੂਜਾ ਪ੍ਰਭ ਕੈ ਸਿਮਰਨ ਬਿਨ ਸਾਦੂ ਜਾ ਪ੍ਰਭ ਕੈ ਸਿਮਰਨ ਤੀਰਖ ਇਸ ਨਾਨੀ ਪ੍ਰਭ ਕੈ ਸਿਮਰਨ ਦਰਗਾਹ ਮਾਨੀ ਪ੍ਰਭ ਕੈ ਸਿਮਰਨ ਹੋਏ ਸੋ ਪਲਾ ਪ੍ਰਭ ਕੈ ਸਿਮਰਨ ਸੂਫਲ ਫਲਾ ਸੇ ਸਿਮਰ ਹੈ ਹਾ ਜੀ ਨੂੰ ਆਪ ਸਿਮਰ ਆਏ ਨਾਨਕ ਤਾਂ ਕਹਿਲਾ ਗੋ ਭਾਏ ਪ੍ਰਭ ਕਾ ਸਿਮਰਨ ਸਭ ਤੇ ਉਚਾ ਪ੍ਰਭ ਕਾ ਸਿਮਰਨ ਉਧਰੇ ਮੂਚਾ ਪ੍ਰਭ ਕਾ ਸਿਮਰਨ ਤ੍ਰਿਸ਼ਨਾ 부ਝਾ ਪ੍ਰਭ ਕਾ ਸਿਮਰਨ ਸਭ ਕੀ ਸੁਝਾ ਪ੍ਰਭ ਕਾ ਸਿਮਰਨ ਨਹੀਂ ਜਮੁ ਤਰਾਸਾ ਪ੍ਰਭ ਕਾ ਸਿਮਰਨ ਪੂਰਨ ਆਸਾ ਪ੍ਰਭ ਕਾ ਸਿਮਰਨ ਮਨ ਕੀ ਮਲ ਜਾਏ ਮੈਂ ਲਈ ਤਾਂ ਨਾਮ ਅਰਿੱਧਾ ਮਾਹਾਸਾ ਮਾਏ ਪ੍ਰਭ ਜੀ ਬਸ ਹਾਂ ਸਾਧ ਕੀ ਰਸਨਾ ਨਾਨਕ ਜਨ ਕਾ ਦਾਸਨ ਦਸਨਾ ਪ੍ਰਭ ਕੋ ਸਿਮਰ ਹਾਂ ਸੇ ਤਨਵੰਤੇ ਪ੍ਰਭ ਕੋ ਸਿਮਰ ਹਾਂ ਸੇ ਪਤਵੰਤੇ ਪ੍ਰਭ ਕੋ ਸਿਮਰ ਹਾਂ ਸੇ ਜਨ ਪਰਵਾਨ ਪ੍ਰਭ ਕੋ ਸਿਮਰ ਹਾਂ ਸੇ ਪੁਰਖ ਪ੍ਰਧਾਨ ਪ੍ਰਭ ਕੋ ਸਿਮਰ ਹਾਂ ਸੇ ਬੇਮੁਤਾਜੇ ਪ੍ਰਭ ਕੋ ਸਿਮਰ ਹਾਂ ਸੇ ਸਭ ਕੇ ਰਾਜੇ ਪ੍ਰਭ ਕੋ ਸਿਮਰ ਹਾਸੇ ਸੁਖਵਾਸੀ ਪ੍ਰਭ ਕੋ ਸਿਮਰ ਹਾਸਦਾ ਬੇਨਸੀ ਸਿਮਰਨ ਤੇ ਲਾਗੇ ਜਿਨਾਂ ਆਪ ਦੇ ਆਲਾ ਨਾਨਕ ਜਨ ਕੀ ਮੰਗਾਰ ਵਾਲਾ ਪ੍ਰਭ ਕੋ ਸਿਮਰਾਂ ਹਾ ਸੇ ਪ੍ਰਪਕਾਰੀ ਪ੍ਰਭ ਕੋ ਸਿਮਰਾਂ ਹਾ ਤਿੰਨ ਸੁਦ ਬਲੇ ਹਾਰੀ ਪ੍ਰਭ ਕੋ ਸਿਮਰਾਂ ਹਾ ਸੇ ਮੁਖ ਸੁਹਾਵੇ ਪ੍ਰਭ ਕੋ ਸਿਮਰਾਂ ਹਾ ਤਿੰਨ ਸੁਖ ਬਿ ਹਾਵਾਂ ਪ੍ਰਭ ਕੋ ਸਿਮਰਾਂ ਹਾ ਤਿੰਨ ਆਤਮ ਜੀਤਾ ਪ੍ਰਭ ਕੋ ਸਿਮਰਾਂ ਹਾ ਤਿੰਨ ਨਿਰਮਲ ਰੀਤਾ ਪ੍ਰਭ ਕੋ ਸਿਮਰਾਂ ਹਾ ਤਿੰਨ ਅਨੰਦ ਕਨੇਰੇ ਪ੍ਰਭ ਕੋ ਸਿਮਰਾਂ ਹਾ ਬਸ ਹਰਨੇਰੇ ਸੰਤ ਕ੍ਰਿਪਾ ਤੇ ਅੰਦੀਨ ਜਾਗ ਨਾਨਕ ਸਿਮਰਨ ਪੂਰਾ ਪਾਗ ਪ੍ਰਭ ਕਾ ਸਿਮਰਨ ਕਾਰਜ ਪੂਰੇ ਪ੍ਰਭ ਕਾ ਸਿਮਰਨ ਕਬ ਹੋ ਨਾ ਸ਼ੂਰੇ ਪ੍ਰਭ ਕਾ ਸਿਮਰਨ ਹਰ ਗੁਣ ਬਾਨੀ ਪ੍ਰਭ ਕਾ ਸਿਮਰਨ ਸਹਿਜ ਸਮਾਨੀ ਪ੍ਰਭ ਕਾ ਸਿਮਰਨ ਨਹਿ ਚਲ ਆਸਨ ਪ੍ਰਭ ਕਾ ਸਿਮਰਨ ਕਬਲ ਮੇਗਾਸਨ ਪ੍ਰਭ ਕਾ ਸਿਮਰਨ ਅਨਹਦ ਸ਼ੁਨਕਾਰ ਸੁਖ ਪ੍ਰਭ ਸਿਮਰਨ ਕਾਂਤ ਨਾ ਪਾਰ ਸਿਮਰਨ ਹੈ ਸੇ ਜਨ ਜਿਨ ਕੋ ਪ੍ਰਭ ਮੇ ਆ ਨਾਨਕ ਤਿਨ ਜਨ ਸਰਨੀ ਪਿਆ ਹਰ ਸਿਮਰਨ ਕਰ ਪਗਤ ਪ੍ਰਗਟ ਆਏ ਹਰ ਸਿਮਰਨ ਲਗ ਬੇਦੂ ਪਾਏ ਹਰ ਸਿਮਰਨ ਪੇ ਸਤਜਤੀ ਦਾਤੇ ਹਰ ਸਿਮਰਨ ਨੀਚ ਚਾਹ ਕੁੰਟ ਜਾਤੇ ਹਰ ਸਿਮਰਨ ਤਾਰੀ ਸਬ ਤਰਨਾ ਸਿਮਰ ਸਿਮਰ ਹਰ ਕਾਰਜ ਕਰਨਾ ਹਰ ਸਿਮਰਨ ਕੇ ਸਗਲ ਕਾਰਾ ਹਰ ਸਿਮਰਨ ਮੈਂ ਆਪ ਨਿਰੰਕਾਰਾ ਕਰ ਕਿਰਪਾ ਜਿਸੋ ਆਪ ਬੁਝਾਇਆ ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ